ਵਾਹਿਗੁਰੂ, ਵਾਹਿਗੁਰੂ ਸਾਹਿਬ ਜੀ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹਉ ਸਦ ਸਦ ਸੰਗਾ। ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਕਹੀਅਤ ਬਿਰਦ। ਖਾਲਸਾ ਮੇਰੋ ਮਿੱਤਰ ਸਖਾਈ, ਖਾਲਸਾ ਮਾਤ ਪਿਤਾ ਸੁਖਦਾਈ। ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੋ ਸੱਜਣ ਸੂਰਾ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਏ ਬਿਪਰਨ ਕੀ ਰੀਤ, ਮੈਂ ਨ ਕਰੂੰ ਇਨ ਕੀ ਪ੍ਰਤੀਤ। ਭਰਮ ਭੇਖ ਤੇ ਰਹੇ ਨਿਆਰਾ, ਸੋ ਖਾਲਸ ਸਤਿਗੁਰੂ ਹਮਾਰਾ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ। ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ ਸ਼ਬਦ ਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ। ਧੰਨਤਾ ਦੇ ਯੋਗ ਵਡਭਾਗੇ ਹੋ, ਮਹਾਰਾਜ ਜੀ ਦੀ ਮਿਹਰ ਕਿਰਪਾ ਹੋਈ ਹੈ। ਵਿਸਾਖ ਦੇ ਮਹੀਨੇ ਦੀ ਆਰੰਭਤਾ ਤੇ ਖਾਲਸਾ ਸਾਜਨਾ ਦਿਵਸ ਅੱਜ 13 ਅਪ੍ਰੈਲ, ਦਿਨ ਐਤਵਾਰ। ਸੋ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਇਹ ਦਿਨ ਸਾਡੇ ਭਾਗਾਂ ਵਿੱਚ ਆਇਆ, ਪ੍ਰਵੇਸ਼ ਹੋਇਆ। ਆਓ, ਸਮਾਂ ਸੀਮਤ ਹੈ, ਗੁਰੂ ਮਹਾਰਾਜ ਜੀ ਮਿਹਰ ਕਰੋ, ਥੋੜ੍ਹੇ ਸਮੇਂ ਦੇ ਵਿੱਚ ਬਹੁਤੀ ਵਿਚਾਰ ਆਪ ਜੀ ਕਰਵਾ ਲੈਣ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਗੁਰੂ ਘਰ ਦੇ ਸੇਵਾਦਾਰਾਂ ਪਾਸੋਂ ਸਰਵਣ ਕੀਤਾ ਹੈ ਸੰਖੇਪ ਦੇ ਵਿੱਚ ਇਤਿਹਾਸ, ਔਰ ਉਹਨਾਂ ਨੇ ਨਾਲ ਹੀ ਸਾਨੂੰ ਸਾਰਿਆਂ ਨੂੰ ਸੋ ਜੋ ਮਹਾਰਾਜ ਜੀ ਨੇ ਕਿਹਾ ਵੀ ਰਹਿਣੀ ਰਹੇ ਸੋਈ ਸਿੱਖ ਮੇਰਾ, ਰਹਿਤ ਮਰਿਆਦਾ ਮੁਤਾਬਕ ਜੀਵਨ ਬਤੀਤ ਕਰਨ ਵਾਲੇ ਵੀ ਚੰਦ ਵਿਚਾਰਾਂ ਰੱਖੀਆਂ ਹਨ। ਧੰਨਵਾਦ। ਸੋ ਸਤਿਕਾਰਯੋਗ ਭਾਈ ਲਖਵਿੰਦਰ ਸਿੰਘ ਜੀ ਕਾਲਾ, ਉਹਨਾਂ ਵੱਲੋਂ 500 ਦਮੜਾ ਛਮਾਹੀ ਦੀ ਸੇਵਾ ਕੀਤੀ ਹੈ। ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਸੋ ਸੱਚੇ ਪਾਤਸ਼ਾਹ ਖੁਸ਼ੀਆਂ ਬਖਸ਼ਣ। ਸੋ ਸਰਦਾਰ ਸੱਜਣ ਸਿੰਘ ਜੀ ਸੂਬੇਦਾਰ ਸਾਹਿਬ, ਉਹਨਾਂ ਵੱਲੋਂ 200 ਦਮੜਾ ਸੇਵਾ ਆਈ ਹੈ, ਚੜ੍ਹਦੀਆਂ ਕਲਾਂ ਖੁਸ਼ੀਆਂ ਬਖਸ਼ਣ। ਸੋ ਸਾਧ ਸੰਗਤ ਜੀ, ਆਓ ਗੁਰੂ ਸ਼ਬਦ ਨਾਲ ਜੁੜੀਏ, ਗੁਰੂ ਇਤਿਹਾਸ ਨਾਲ ਜੁੜੀਏ।
ਖਾਲਸਾ, ਖਾਲਸਾ, ਬਹੁਤ ਹੀ ਪਿਆਰਾ ਸ਼ਬਦ। What is meaning of Khalsa? Khalsa ਕੀ ਹੈ? ਸ਼ਬਦ ਦਾ ਅਰਥ ਕੀ ਹੈ? ਬਹੁਤ ਅਰਥ ਨੇ, ਜਿੰਨੇ ਮਰਜ਼ੀ ਅਸੀਂ ਕਰ ਸਕਦੇ ਹਾਂ। ਅਲੱਗ-ਅਲੱਗ ਭਾਸ਼ਾਵਾਂ ਨੇ, ਬੜੇ ਵਿਦਵਾਨ ਨੇ, ਪਰ ਆਪਾਂ ਸੰਖੇਪ ਦੇ ਵਿੱਚ ਜਿਵੇਂ ਦਾ ਕਿਸੇ ਦਾ ਜੀਵਨ ਹੋਏਗਾ, ਉਹਦੇ ਮੁਤਾਬਕ ਉਸ ਨੂੰ ਪਤਾ ਲੱਗ ਜਾਵੇਗਾ ਵੀ ਖਾਲਸਾ ਕੀ ਹੈ। ਖਾਲਸਾ ਲਫ਼ਜ਼ ਜਦੋਂ ਅਸੀਂ ਪੜ੍ਹਦੇ ਹਾਂ, ਇੱਕ ਸ਼ੁੱਧਤਾ ਦਾ ਪ੍ਰਤੀਕ, ਇੱਕ ਬਹੁਤ ਹੀ ਪਵਿੱਤਰ ਲਫ਼ਜ਼ ਸ਼ਬਦ ਹੈ, ਜਿਹਦੇ ਵਿੱਚ ਕੋਈ ਮਿਲਾਵਟ ਨਾ ਹੋਵੇ, ਜਿਹੜਾ ਖਾਲਸ ਹੋਵੇ, ਖਾਲਸ, ਜੋ ਖਾਲਸ ਹੋਵੇ। ਸੋ ਜੋ ਖਾਲਸ ਹੋਵੇ, ਜਿਹਦੇ ਵਿੱਚ ਕੋਈ ਵੀ ਮਿਲਾਵਟ ਨਾ ਹੋਵੇ, ਔਰ ਜਿਹੜਾ ਆਪਣੇ ਜੀਵਨ ਨੂੰ ਗਰੀਬ ਦੇ ਲਈ, ਮਜ਼ਲੂਮ ਦੇ ਲਈ, ਜਬਰ ਜ਼ੁਲਮ ਦੇ ਲਈ, ਸੱਚ ਦੇ ਲਈ ਭੇਟ ਕਰਨ ਦੀ ਭਾਵਨਾ ਰੱਖਦਾ ਹੋਵੇ, ਹੱਕ ਤੇ ਸੱਚ ਦੀ ਗੱਲ ਕਰਦਾ ਹੋਵੇ, ਸਭ ਵਿੱਚ ਉਸ ਅਕਾਲ ਪੁਰਖ ਨੂੰ ਦੇਖਦਾ ਹੋਵੇ ਔਰ ਸਭ ਸੰਸਾਰ ਨੂੰ ਉਸ ਪਰਮਾਤਮਾ ਦਾ, ਗੁਰੂ ਦਾ ਪਰਿਵਾਰ ਸਮਝਦਾ ਹੋਵੇ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਆਪ ਜੀ ਨੇ ਸਰਵਣ ਕੀਤਾ ਵੀ ਉਸ ਕੇਸਗੜ੍ਹ ਸਾਹਿਬ ਦੇ ਸਥਾਨ ਤੇ 13 ਅਪ੍ਰੈਲ 1699 ਨੂੰ ਵਿਸਾਖੀ ਵਾਲੇ ਦਿਨ, ਕਿਉਂਕਿ ਵਿਸਾਖੀ ਵਾਲੇ ਦਿਨ ਜਿਹੜਾ ਹੈ ਉਹ ਇਕੱਠ ਹੁੰਦਾ ਸੀ ਉਸ ਸਮੇਂ ਜਿਹੜੇ ਧਾਰਮਿਕ ਸਥਾਨ ਜਾਂ ਗੁਰੂ ਘਰ ਸਨ। ਉਦੋਂ ਸਾਧਨ ਨਹੀਂ ਸਨ, ਸੰਗਤਾਂ ਬਹੁਤ ਚਿਰ ਬਾਅਦ ਇਕੱਠ ਕਰਦੀਆਂ ਸਨ, ਦੂਰੋਂ ਦੂਰੋਂ ਲੋਕ ਆਉਂਦੇ ਸਨ। ਪਰ ਜਿਹੜਾ ਵਿਸਾਖੀ ਦਾ ਦਿਨ ਸੀ, ਇਸ ਦਿਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਪੈਸ਼ਲ ਚਿੱਠੀਆਂ ਵੀ ਸਿੱਖਾਂ ਦੇ ਘਰਾਂ ਦੇ ਵਿੱਚ ਭੇਜੀਆਂ, ਦੂਰ ਦੂਰ ਸੰਦੇਸ਼ੇ ਭੇਜੇ ਭਈ ਇਸ ਵਿਸਾਖੀ ਵਾਲੇ ਦਿਨ ਸਾਰਾ ਸਿੱਖ ਜਗਤ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਕੱਤਰ ਹੋਵੇ ਜਾਂ ਇਕੱਠਾ ਹੋਵੇ। ਸੋ ਮਹਾਰਾਜ ਜੀ ਦੇ ਪੱਤਰ ਪੜ੍ਹ ਕੇ, ਚਿੱਠੀਆਂ ਪੜ੍ਹ ਕੇ ਦੂਰੋਂ ਦੂਰੋਂ, ਜਿਵੇਂ ਪਹਿਲਾਂ ਆਪ ਜੀ ਨੇ ਸਰਵਣ ਕੀਤਾ ਪ੍ਰਬੰਧਕਾਂ ਕੋਲੋਂ ਵੀ ਪੰਜਾਬ ਛੋਟਾ ਨਹੀਂ ਸੀ, ਬਹੁਤ ਦੂਰ ਤੱਕ ਫੈਲਿਆ ਹੋਇਆ ਸੀ। ਦੂਰੋਂ ਦੂਰੋਂ ਸੰਗਤਾਂ ਬੜੀ ਚਾਅ ਦੇ ਨਾਲ ਉਸ ਕੇਸਗੜ੍ਹ ਸਾਹਿਬ ਦੇ ਪਵਿੱਤਰ ਸਥਾਨ ਤੇ ਸਾਧ ਸੰਗਤ ਜੀ ਪਹੁੰਚਣੀਆਂ ਸ਼ੁਰੂ ਹੁੰਦੀਆਂ ਹਨ। ਦੀਵਾਨ ਸਜਦੇ ਨੇ ਪਹਾੜੀਆਂ ਦੀਆਂ ਚੋਟੀਆਂ ਤੇ, ਜਿੱਥੇ ਵੀ ਕਿਸੇ ਨੂੰ ਜਗ੍ਹਾ ਮਿਲਦੀ, ਉੱਚੀ ਨੀਵੀਂ ਜਗ੍ਹਾ, ਉੱਤੇ ਹੀ ਤੰਬੂ ਲਾ ਕੇ ਸੰਗਤਾਂ ਜਿਹੜੀਆਂ ਨੇ ਉਹ ਵਿਸ਼ਰਾਮ ਕਰਦੀਆਂ ਹਨ। ਔਰ ਜੋ ਵਿਸਾਖੀ ਵਾਲਾ ਦਿਨ ਹੁੰਦਾ ਹੈ 13 ਅਪ੍ਰੈਲ, ਉਸ ਦੀ ਉਡੀਕ ਕਰਦੀਆਂ ਹਨ ਵੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਯਾਦ ਕੀਤਾ ਹੈ ਵੀ ਮਹਾਰਾਜ ਕੀ ਬਖਸ਼ਿਸ਼ਾਂ ਕਰਦੇ ਹਨ, ਉਡੀਕ ਹੈ। ਕਿਉਂਕਿ ਬੁਲਾਵਾ ਭੇਜਿਆ, ਬੁਲਾਵੇ ਵਿੱਚ ਲਿਖਿਆ ਵੀ ਬਹੁਤ ਵੱਡਾ ਕਾਰਜ ਕਰਨਾ, ਕਿਸੇ ਨੂੰ ਉਹਦੇ ਬਾਰੇ ਨਹੀਂ ਪਤਾ, ਕਿਸੇ ਵੀ ਇਨਸਾਨ ਨੂੰ ਉਸ ਬਾਰੇ ਨਹੀਂ ਪਤਾ, ਮਹਾਰਾਜ ਜੀ ਨੇ ਦੱਸਿਆ ਹੀ ਨਹੀਂ। ਧਿਆਨ ਦੇਣਾ, ਇੱਥੋਂ ਬਹੁਤ ਵੱਡਾ ਇੱਕ ਸਾਨੂੰ ਸੁਨੇਹਾ ਹੈ। ਕੋਈ ਵੀ ਚੀਜ਼ ਕਰੋ, ਗੁਪਤ ਕਰੋ, ਗੁਪਤ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪਰਿਵਾਰ ਤੱਕ, ਆਪਣੀ ਮਾਤਾ ਤੱਕ, ਆਪਣੇ ਮਹਿਲਾਂ ਤੱਕ ਕਿਸੇ ਨੂੰ ਵੀ ਨਹੀਂ ਦੱਸਿਆ ਵੀ ਅਸੀਂ ਵਿਸਾਖੀ ਵਾਲੇ ਦਿਨ ਕਰਨਾ ਕੀ ਹੈ।
ਕਿਉਂਕਿ ਜਦੋਂ ਕੋਈ ਚੀਜ਼ ਲੀਕ ਹੋ ਜਾਂਦੀ ਹੈ, ਉਹਦੀ ਜਿਹੜੀ ਇੰਪੋਰਟੈਂਸ ਘਟ ਜਾਂਦੀ ਹੈ, ਉਹਦੀ ਤਾਕਤ ਘਟ ਜਾਂਦੀ ਹੈ, ਹੋ ਸਕਦਾ ਉਹ ਹੋਵੇ ਹੀ ਨਾ, ਵਿੱਚ ਅੜਚਨ ਪੈ ਜਾਏ। ਇਸ ਕਰਕੇ ਗੁਪਤ ਜਿਹੜੀ ਵੀ ਚੀਜ਼ ਹੈ, ਉਹ ਬਹੁਤ ਵੱਡਾ ਪ੍ਰਭਾਵ ਰੱਖਦੀ ਹੈ ਔਰ ਪ੍ਰਫੁੱਲਤ ਬਹੁਤ ਹੁੰਦੀ ਹੈ। ਗੁਪਤ ਬੀਜ ਵੀ ਪੁੰਗਰ ਪੈਂਦਾ ਹੈ। ਇਸ ਚੀਜ਼ ਨੂੰ, ਇਸ ਕੌਤਕ ਨੂੰ ਮਹਾਰਾਜ ਜੀ ਨੇ ਗੁਪਤ ਰੱਖਿਆ। ਔਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਫਿਰ ਸੰਗਤਾਂ ਦਾ ਇਕੱਠ ਹੋਇਆ ਤੇ 13 ਅਪ੍ਰੈਲ ਵਿਸਾਖੀ ਵਾਲੇ ਦਿਨ ਅੰਮ੍ਰਿਤ ਵੇਲੇ ਮਹਾਰਾਜ ਜੀ ਨੇ ਦੀਵਾਨ ਸਾਜਿਆ। ਆਸਾ ਦੀ ਵਾਰ ਦਾ ਕੀਰਤਨ ਹੋਇਆ, ਅਰਦਾਸ ਬੇਨਤੀ ਹੋਈ। ਮਹਾਰਾਜ ਜੀ ਨੇ ਅਕਾਲ ਪੁਰਖ ਅੱਗੇ ਬੇਨਤੀ ਕੀਤੀ ਹੈ, ਅਕਾਲ ਪੁਰਖ ਸੱਚੇ ਪਾਤਸ਼ਾਹ, ਠਾਢ ਭਇਓ ਮੈਂ ਜੋਰ ਕਰ ਬਚਨ ਕਹਾਂ ਸਿਰ ਨਿਆਏ। ਪੰਥ ਚੱਲੇ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਤੇਰੀ ਕਿਰਪਾ ਦੇ ਨਾਲ ਇਸ ਸੰਸਾਰ ਤੇ ਜਿਹੜਾ ਮੈਂ ਕਾਰਜ ਕਰਨ ਦੇ ਲਈ ਆਇਆ, ਉਹ ਅੱਜ ਬੜਾ ਵੱਡਾ ਕਾਰਜ ਹੈ। ਉਸ ਕਾਰਜ ਦੇ ਵਿੱਚ ਸਫਲਤਾ ਦੇਣੀ, ਅਸੀਸ ਬਖਸ਼ਿਸ਼ ਕਰਨੀ। ਅਰਦਾਸ ਬੇਨਤੀ ਹੋਈ, ਹੁਕਮਨਾਮਾ ਸਾਹਿਬ ਹੋਇਆ। ਉਸ ਤੋਂ ਬਾਅਦ ਧੰਨ ਧੰਨ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਵੱਡੀ ਉੱਚੀ ਸਟੇਜ ਤੇ ਸੱਜੇ ਖੱਬੇ ਪਾਸੇ, ਸੱਜੇ ਖੱਬੇ ਪਾਸੇ ਟਹਿਲਦੇ ਨੇ, ਇੱਧਰ ਉੱਧਰ ਜਾਂਦੇ ਹਨ ਔਰ ਹੱਥ ਵਿੱਚ ਉਹਨਾਂ ਦੇ ਤਲਵਾਰ ਹੈ। ਸਤਿਕਾਰਯੋਗ ਸਰਦਾਰ ਬਲਦੇਵ ਸਿੰਘ ਜੀ, ਉਹਨਾਂ ਵੱਲੋਂ ਵੀ ਛਮਾਹੀ ਦੀ ਸੇਵਾ 500 ਦਾ ਮਾਲਾ ਕਰਕੇ ਗਏ ਹਨ। ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਨਾਮਦਾਨ ਬਖਸ਼ਣ, ਕਾਰਜ ਰਾਸ ਕਰਨ। ਮਹਾਰਾਜ ਉਸ ਉੱਚੀ ਸਟੇਜ ਤੇ, ਵੱਡੀ ਸਟੇਜ ਤੇ ਆਪਣੇ ਹੱਥ ਵਿੱਚ ਤਲਵਾਰ ਜਿਹੜੇ ਨੇ ਉਹ ਲਹਿਰਾ ਰਹੇ ਨੇ। ਦੀਵਾਨ ਦੀ ਸਮਾਪਤੀ ਹੋ ਚੁੱਕੀ ਹੈ। ਸੱਚੇ ਪਾਤਸ਼ਾਹ ਜਦੋਂ ਇੱਧਰ ਉੱਧਰ ਗਏ, ਬੀਰ ਰਸ ਦੇ ਵਿੱਚ ਆਏ, ਦਗਦਗ ਕਰਦਾ ਉਹਨਾਂ ਦਾ ਮੁਖੜਾ ਤੇ ਅੱਖਾਂ ਦੇ ਵਿੱਚੋਂ ਲਾਲੀ। ਤੇ ਮਹਾਰਾਜ ਜੀ ਨੇ ਤਲਵਾਰ ਨੂੰ ਲਹਿਰਾ ਕੇ ਇੱਕ ਉਂਗਲ ਖੜ੍ਹੀ ਕਰਕੇ ਮਹਾਰਾਜ ਜੀ ਨੇ ਸੰਗਤ ਨੂੰ ਉੱਚੀ ਦੇ ਕੇ ਇੱਕ ਹੁਕਮ ਕੀਤਾ, ਗੁਰੂ ਨਾਨਕ ਦੀ ਸੰਗਤ, ਜੋ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਅਸੀਂ ਜਿਹੜਾ ਅੱਜ ਕਾਰਜ ਕਰਨਾ, ਉਹਦੇ ਲਈ ਸਾਨੂੰ ਇੱਕ ਸੀਸ ਦੀ ਜ਼ਰੂਰਤ ਹੈ। ਜੇ ਤੁਹਾਡੇ ਵਿੱਚੋਂ ਕੋਈ ਸੀਸ ਦੇ ਸਕਦਾ ਹੈ ਤੇ ਸਾਨੂੰ ਜ਼ਰੂਰਤ ਹੈ, ਸਾਡਾ ਕਾਰਜ ਪੂਰਾ ਹੋ ਜਾਏਗਾ। ਜਦੋਂ ਮਹਾਰਾਜ ਜੀ ਨੇ ਇਹ ਬਚਨ ਕੀਤਾ ਤੇ ਸਾਰੇ ਪਾਸੇ ਸੰਨਾਟਾ ਛਾ ਗਿਆ, ਸਭ ਚੁੱਪ ਕਰਕੇ ਬੈਠ ਗਏ ਵੀ ਅਸੀਂ ਤੇ ਸੋਚਿਆ ਸੀ ਗੁਰੂ ਸਾਹਿਬ ਜੀ ਨੇ ਸੱਦਾ ਪੱਤਰ ਦੇ ਕੇ ਸਾਨੂੰ ਮੰਗਵਾਇਆ, ਹੋ ਸਕਦਾ ਸਾਨੂੰ ਕੋਈ ਵਡਿਆਈ ਦੇਣੀ ਹੋਵੇ, ਕੋਈ ਸਿਰੋਪਾਉ ਦੇਣੇ ਹੋਣ, ਕੋਈ ਬਖਸ਼ਿਸ਼ਾਂ ਕਰਨੀਆਂ ਹੋਣ, ਕੋਈ ਇਨਾਮ ਦੇਣੇ ਹੋਣ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਢਾਲਾਂ ਭਰ ਭਰ ਕੇ ਜਿਹੜਾ ਸੀ ਉਹ ਮੋਹਰਾਂ ਦੀਆਂ ਜਿਹੜੇ ਸਿੱਖ ਸੇਵਾਵਾਂ ਕਰਦੇ ਸਨ, ਉਹਨਾਂ ਨੂੰ ਦੇ ਦਿੰਦੇ ਹੁੰਦੇ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਬਹੁਤ ਜ਼ਿਆਦੀ ਮਾਇਆ, ਹੀਰੇ ਮੋਤੀ ਲਿਖਿਆ ਹੋਇਆ ਹੈ। ਔਰ ਉਹ ਜਿਹੜੇ ਮਹਾਰਾਜ ਜੀ ਨੇ ਸਤਲੁਜ ਵਿੱਚ ਵੀ ਰੋੜ੍ਹ ਦਿੱਤੇ, ਇੱਥੋਂ ਤੱਕ ਵੀ ਲਿਖਿਆ ਹੋਇਆ, ਬਹੁਤ ਧਨ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ। ਇਸ ਕਰਕੇ ਸੰਗਤਾਂ ਨੂੰ ਇਹ ਵੀ ਸੀ ਵੀ ਹੋ ਸਕਦਾ ਕਿਸੇ ਨੂੰ ਇਨਾਮ ਦੇਣਾ ਹੋਵੇ, ਪਰ ਜਦੋਂ ਸੀਸ ਦੀ ਮੰਗ ਕਰ ਲਈ ਤੇ ਫਿਰ ਤੇ ਸੰਨਾਟਾ ਛਾ ਗਿਆ। ਕੁਝ ਕੁ ਮਿੰਟ ਇਸੇ ਤਰ੍ਹਾਂ ਸ਼ਾਂਤੀ ਰਹੀ। ਸੰਗਤ ਲਾਈਨਾਂ ਦੇ ਵਿੱਚ ਬੈਠੀ ਹੈ। ਦੂਰ ਤੋਂ ਇੱਕ ਨਿਮਾਣਾ ਜਿਹਾ ਸਿੱਖ ਹੌਲੀ ਹੌਲੀ ਤੁਰਦਾ ਸਟੇਜ ਵੱਲ ਵਧਿਆ। ਸਾਰਿਆਂ ਦੀ ਨਿਗਾਹ ਉਸ ਵੱਲ ਗਈ ਹੈ, ਕੌਣ? ਔਰ ਪਤਾ ਲੱਗ ਗਿਆ, ਕਿਉਂਕਿ ਉਹ ਜਿਹੜੇ ਸਿੱਖ ਸੀ, ਉਹ ਪਹਿਲਾਂ ਹੀ ਗੁਰੂ ਸਾਹਿਬ ਦੇ ਪਿਆਰੇ ਸਨ, ਆਉਂਦੇ ਹੁੰਦੇ ਸਨ, ਸੰਗਤ ਕਰਦੇ ਹੁੰਦੇ ਸਨ। ਕਹਿਣਾ ਸ਼ੁਰੂ ਕੀਤਾ ਵੀ ਇਹ ਤੇ ਦਇਆ ਰਾਮ ਹੈ, ਇਹ ਲਾਹੌਰ ਤੋਂ ਆਇਆ, ਇਸ ਨੂੰ ਕੀ ਜ਼ਰੂਰਤ ਹੈ ਸੀਸ ਕਟਾਉਣ ਦੀ? ਪਰ ਚਲੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਸ ਪਹੁੰਚੇ ਨੇ ਔਰ ਮਹਾਰਾਜ ਜੀ ਨੂੰ ਬੇਨਤੀ ਕੀਤੀ ਹੈ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਾ ਕੇ, ਮਹਾਰਾਜ ਜੀ, ਇਹ ਸੀਸ ਤੁਹਾਡਾ ਹੈ, ਜਿਸ ਦਿਨ ਆਪ ਜੀ ਦੇ ਦਰਸ਼ਨ ਕੀਤੇ ਸੀ, ਉਸੇ ਦਿਨ ਹੀ ਅਸੀਂ ਤਨ ਮਨ ਧਨ ਕਰਕੇ ਆਪ ਜੀ ਦੇ ਹੋ ਗਏ ਸੀ। ਤੁਹਾਨੂੰ ਜੇ ਇਸ ਸੀਸ ਦੀ ਜ਼ਰੂਰਤ ਹੈ ਤਾਂ ਲੈ ਲਓ। ਜਿਵੇਂ ਇਤਿਹਾਸ ਵਿੱਚ ਲਿਖਿਆ, ਮਹਾਰਾਜ ਜੀ ਉਸ ਦੇ ਗੁੱਟ ਨੂੰ ਫੜ ਕੇ ਤੇ ਤੰਬੂ ਵਿੱਚ ਲੈ ਜਾਂਦੇ ਹਨ। ਉੱਥੇ ਕੀ ਕਰਦੇ ਹਨ, ਉਹ ਸਤਿਗੁਰੂ ਨੂੰ ਪਤਾ ਹੈ। ਉੱਥੇ ਕੀ ਕੌਤਕ ਹੈ, ਗੁਰੂ ਨੂੰ ਪਤਾ ਹੈ। ਚੋਜੀ ਮੇਰੇ ਗੋਬਿੰਦਾ, ਚੋਜੀ ਮੇਰੇ ਪਿਆਰਿਆ, ਹਰ ਪ੍ਰਭ ਮੇਰਾ ਚੋਜੀ ਜੀਉ। ਤੇ ਜਦੋਂ ਉਸ ਤੰਬੂ ਤੋਂ ਬਾਹਰ ਆਉਂਦੇ ਹਨ ਤੇ ਤਾਜ਼ੇ ਲਹੂ ਦੇ ਨਾਲ, ਖੂਨ ਦੇ ਨਾਲ ਲਿਬੜੀ ਜਿਹੜੀ ਤਲਵਾਰ ਹੈ, ਉਹ ਸਤਿਗੁਰੂ ਜੀ ਦੇ ਹੱਥ ਵਿੱਚ ਹੁੰਦੀ ਹੈ। ਉਸ ਤਲਵਾਰ ਨੂੰ ਫਿਰ ਲਹਿਰਾਉਂਦੇ ਨੇ, ਫਿਰ ਮੰਗ ਕਰਦੇ ਨੇ, ਇੱਕ ਸੀਸ ਦੀ ਹੋਰ ਜ਼ਰੂਰਤ ਹੈ। ਜਦੋਂ ਇਹ ਵਚਨ ਸੁਣਿਆ, ਫਿਰ ਸੰਗਤ ਵਿੱਚ ਬੜੀ ਸੰਨਾਟਾ ਤੇ ਸ਼ਾਂਤੀ ਛਾ ਗਈ ਵੀ ਹੁਣ ਪਹਿਲਾਂ ਇੱਕ ਕਹਿੰਦੇ ਸੀ, ਹੁਣ ਦੂਸਰੇ ਸੀਸ ਦੀ ਕੀ ਜ਼ਰੂਰਤ ਹੈ? ਸੋ ਗੁਰੂ ਦਾ ਪਿਆਰਾ ਭਾਈ ਧਰਮਦਾਸ ਜੀ ਉੱਠੇ ਨੇ, ਉਹ ਵੀ ਇਸੇ ਤਰ੍ਹਾਂ ਗਏ ਨੇ, ਉਹਨਾਂ ਨੂੰ ਵੀ ਮਹਾਰਾਜ ਜੀ ਤੰਬੂ ਦੇ ਵਿੱਚ ਲੈ ਗਏ ਨੇ। ਫਿਰ ਉਸੇ ਤਰ੍ਹਾਂ ਬਾਹਰ ਆਏ ਨੇ ਲਿਬੜੀ ਖੂਨ ਦੀ ਤਲਵਾਰ ਲੈ ਕੇ, ਫਿਰ ਕਹਿੰਦੇ ਨੇ ਇੱਕ ਸੀਸ ਦੀ ਹੋਰ ਜ਼ਰੂਰਤ ਹੈ। ਇਹ ਜਦੋਂ ਤੀਜੀ ਵਾਰ ਸੁਣਿਆ ਤੇ ਸੰਗਤ ਦੇ ਵਿੱਚੋਂ ਹੌਲੀ ਹੌਲੀ ਸੰਗਤ ਕਹਿੰਦੀ ਵੀ ਚਲੋ ਘਰ ਨੂੰ ਚਲੋ, ਇੱਥੇ ਤੇ ਪਤਾ ਨਹੀਂ ਕੀ ਬਣਨਾ। ਵਿੱਚੋਂ ਕਈ ਉੱਠਣੇ ਸ਼ੁਰੂ ਹੋ ਗਏ। ਮਹਾਰਾਜ ਜੀ ਨੇ ਫਿਰ ਉਸੇ ਤਰ੍ਹਾਂ ਕੀਤਾ। ਫਿਰ ਮਹਾਰਾਜ ਜੀ ਨੇ ਚੌਥੀ ਵਾਰ ਕਹਿ ਦਿੱਤਾ, ਫਿਰ ਇੱਕ ਸੀਸ ਦੀ ਹੋਰ ਜ਼ਰੂਰਤ ਹੈ। ਕਈ ਕਹਿੰਦੇ ਚਲੋ ਇੱਦਾਂ ਕਰੀਏ ਵੀ ਸ਼ਾਇਦ ਗੁਰੂ ਸਾਹਿਬ ਨੂੰ ਕੁਝ ਹੋ ਗਿਆ, ਉਹਨਾਂ ਦਾ ਦਿਮਾਗ ਸਹੀ ਨਹੀਂ ਹੈ, ਵੀ ਇਹ ਤੇ ਸਿਰ ਵੱਢੀ ਜਾਂਦੇ ਨੇ, ਪਤਾ ਨਹੀਂ ਕਿੰਨੇ ਕੁ ਸਿੱਖ ਵੱਢ ਦੇਣੇ ਨੇ, ਚਲੋ ਮਾਤਾ ਜੀ ਕੋਲ ਜਾ ਕੇ ਬੇਨਤੀ ਕਰਦੇ ਹਾਂ। ਮਾਤਾ ਜੀ ਕੋਲ ਜਾਂਦੇ ਨੇ, ਮਾਤਾ ਗੁਜਰ ਕੌਰ ਜੀ ਕੋਲ, ਜਿਨ੍ਹਾਂ ਦਾ ਨਾਮ ਮਾਤਾ ਗੁਜਰੀ ਸੀ ਪਹਿਲਾਂ, ਅਜੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਸੀ ਛਕਿਆ। ਤੇ ਬੇਨਤੀ ਕਰਦੇ ਨੇ ਸਿੱਖ ਵੀ ਮਾਤਾ ਜੀ, ਆਪ ਜੀ ਦਾ ਜਿਹੜਾ ਬੇਟਾ ਹੈ ਗੋਬਿੰਦ ਰਾਏ, ਪਤਾ ਨਹੀਂ ਅੱਜ ਕੀ ਕਰ ਰਹੇ ਨੇ, ਸੀਸ ਵੱਢੀ ਜਾ ਰਹੇ ਨੇ, ਜਾ ਕੇ ਉਹਨਾਂ ਨੂੰ ਰੋਕੋ, ਇਹ ਤੇ ਸਹੀ ਨਹੀਂ ਹੈ। ਇਸ ਤੋਂ ਬਾਅਦ ਮਹਾਰਾਜ ਜੀ ਨੇ ਹੋਰ ਬੇਨਤੀ ਕਰ ਦਿੱਤੀ ਵੀ ਇੱਕ ਸੀਸ ਦੀ ਹੋਰ, ਪੰਜਵੇਂ ਸੀਸ ਦੀ ਜ਼ਰੂਰਤ। ਕਹਿੰਦੇ ਇਸ ਦੌਰਾਨ ਮਾਤਾ ਜੀ ਨੇ ਵੀ ਆ ਕੇ ਪੁੱਛਿਆ ਸੀ ਆਪਣੇ ਸੁਪੁੱਤਰ ਗੁਰੂ ਗੋਬਿੰਦ ਰਾਏ ਜੀ ਨੂੰ ਵੀ ਲਾਲ ਜੀ, ਇਹ ਕੀ ਕਰ ਰਹੇ ਹੋ? ਕਿਉਂਕਿ ਮੈਂ ਪਹਿਲਾਂ ਬੇਨਤੀ ਕਰ ਚੁੱਕਾ, ਮਹਾਰਾਜ ਜੀ ਨੇ ਇਸ ਪਲਾਨ ਬਾਰੇ ਦੱਸਿਆ ਕਿਸੇ ਨੂੰ ਨਹੀਂ ਸੀ, ਕਿਸੇ ਨੂੰ ਨਹੀਂ ਦੱਸਿਆ ਸੀ। ਮਾਤਾ ਜੀ ਨੇ ਕਿਹਾ ਵੀ ਪੁੱਤਰ ਜੀ, ਆਹ ਕਿਉਂ ਸਿੱਖਾਂ ਦੇ ਸਿਰ ਵੱਢੀ ਜਾ ਰਹੇ ਹੋ? ਕਿਉਂਕਿ ਕਿਸੇ ਨੂੰ ਇਹ ਨਹੀਂ ਪਤਾ ਸੀ ਵੀ ਪੰਜ ਵੱਢਣੇ ਨੇ, 50 ਵੱਢਣੇ ਨੇ ਕਿ 500 ਵੱਢਣੇ ਨੇ, ਉਹਨਾਂ ਨੂੰ ਨਹੀਂ ਪਤਾ। ਮਹਾਰਾਜ ਜੀ ਕਹਿੰਦੇ, ਮੈਂ ਇਹਨਾਂ ਨੂੰ ਮਾਰ ਨਹੀਂ ਰਿਹਾ, ਇਹਨਾਂ ਨੂੰ ਮੁਰਦਿਆਂ ਨੂੰ ਮੈਂ ਜਿਉਂਦਾ ਕਰਨਾ।
ਮਰ ਚੁੱਕੀ ਅੰਦਰਲੀ ਜ਼ਮੀਰ, ਮਰ ਚੁੱਕਿਆ ਸੱਚ, ਅੰਦਰਲਾ ਡਰ, ਡਰ ਨੂੰ ਮਾਰ ਕੇ ਤੇ ਸੱਚ ਨੂੰ ਜਗਾਉਣਾ ਹੈ। ਮੈਂ ਇਹਨਾਂ ਨੂੰ ਮਾਰ ਨਹੀਂ ਰਿਹਾ, ਇਹਨਾਂ ਨੂੰ ਐਦਾਂ ਦਾ ਇੱਕ ਮੈਂ ਰੂਪ ਦੇਣਾ, ਤੁਸੀਂ ਕੋਈ ਫਿਕਰ ਚਿੰਤਾ ਨਾ ਕਰੋ। ਇਹਨਾਂ ਨੂੰ ਮੈਂ ਜਿਉਂਦਿਆਂ ਨੂੰ ਸਿਰਫ ਮਰਨਾ ਸਿਖਾ ਕੇ, ਨਾਨਕ ਜੀਵਤਿਆਂ ਮਰ ਰਹੀਐ, ਐਸਾ ਜੋਗ ਕਮਾਈਐ। ਮਤਲਬ ਵੀ ਸਿੱਖ ਦੇ ਵਿੱਚ ਭਾਵਨਾ ਇਹ ਰਵੇ ਵੀ ਜਦੋਂ ਮਰਜ਼ੀ ਮੈਨੂੰ ਮੌਤ ਆ ਜਾਏ, ਮੈਨੂੰ ਕੋਈ ਡਰ ਨਹੀਂ। ਇਹ ਚੀਜ਼ ਦਰਸਾਉਣੀ ਚਾਹੁੰਦੇ ਸੀ ਮਹਾਰਾਜ ਵੀ ਮੈਨੂੰ ਜਦੋਂ ਮਰਜ਼ੀ ਮੌਤ ਆ ਜਾਏ, ਕੋਈ ਡਰ ਨਹੀਂ, ਕਿਉਂਕਿ ਜਿਹੜਾ ਡਰਦਾ ਰਵੇ ਮੌਤ ਨੂੰ ਜਾਂ ਕਿਸੇ ਹੋਰ ਚੀਜ਼ ਨੂੰ, ਉਹ ਕਦੀ ਪ੍ਰਗਤੀ ਨਹੀਂ ਕਰ ਸਕਦਾ, ਕਿਸੇ ਵੀ ਫੀਲਡ ਵਿੱਚ ਹੋਵੇ। ਜੇ ਫੌਜ ਦਾ ਨੌਜਵਾਨ, ਜੇ ਪੁਲਿਸ ਦਾ ਮੁਲਾਜ਼ਮ ਡਰਦਾ ਰਿਹਾ ਤੇ ਉਹ ਫਿਰ ਜਿਹੜੇ ਅਪਰਾਧੀ ਹੁੰਦੇ ਨੇ, ਦੁਸ਼ਮਣ ਹੁੰਦੇ ਨੇ, ਉਹਨਾਂ ਨੂੰ ਮਾਰ ਨਹੀਂ ਸਕਦਾ, ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ। ਉਹਨਾਂ ਦੇ ਅੰਦਰੋਂ ਡਰ ਕੱਢਿਆ ਜਾਂਦਾ ਹੈ। ਰੰਗਰੂਟੀ ਦੇ ਦੌਰਾਨ ਇਹੀ ਸਿਖਾਇਆ ਜਾਂਦਾ, ਗੁਰੂ ਨੇ ਸਿੱਖਾਂ ਨੂੰ ਵੀ ਇਹੀ ਸਿਖਾਇਆ ਵੀ ਇਹਨਾਂ ਨੂੰ ਪਹਿਲਾਂ ਜਿਉਂਦਿਆਂ ਨੂੰ ਮਰਨਾ ਸਿਖਾ ਕੇ, ਤਾਂ ਜੋ ਇਹ ਕੱਲ੍ਹ ਨੂੰ ਡਰਨ ਨਾ, ਕਿਉਂਕਿ ਇਹਨਾਂ ਨੇ ਬਹੁਤ ਯੁੱਧ ਜੰਗ ਕਰਨੇ ਨੇ, ਪਤਾ ਨਹੀਂ ਕਿੰਨਿਆਂ ਨੂੰ ਪਾਰ ਬੁਲਾਉਣਾ, ਮੌਤ ਦੇ ਘਾਟ ਉਤਾਰਨਾ, ਕਿੰਨਿਆਂ ਨੂੰ ਇਸ ਸੰਸਾਰ ਤੋਂ ਵਿਦਾ ਕਰਨਾ ਹੈ ਜੰਗ ਦੇ ਮੈਦਾਨ ਦੇ ਵਿੱਚ। ਇਸ ਕਰਕੇ ਇਹਨਾਂ ਨੂੰ ਜਿਉਂਦਿਆਂ ਨੂੰ ਮਰਨ ਦਾ ਅਹਿਸਾਸ ਕਰਾ ਦਿੱਤਾ ਜਾਏ। ਜਿਸ ਨੂੰ ਇਸ ਤਰ੍ਹਾਂ ਦਾ ਅਹਿਸਾਸ ਹੋ ਜਾਂਦਾ, ਸਤਸੰਗਤ ਜੀ, ਉਹ ਆਪਣੇ ਜੀਵਨ ਨੂੰ ਹਮੇਸ਼ਾ ਹੀ ਅਮਾਨਤ ਸਮਝਦਾ ਹੈ ਔਰ ਹਮੇਸ਼ਾ ਹੀ ਜੂਝਣ ਲਈ ਤਤਪਰ ਰਹਿੰਦਾ ਹੈ। ਸੋ ਦਸ਼ਮੇਸ਼ ਪਿਤਾ ਨੇ ਇਸ ਤਰ੍ਹਾਂ ਵਾਰੀ-ਵਾਰੀ ਪੰਜ ਸੀਸ ਲਏ ਤੇ ਪੰਜ ਸੀਸ ਲੈਣ ਤੋਂ ਬਾਅਦ ਫਿਰ ਮਹਾਰਾਜ ਜੀ ਤੰਬੂ ਤੋਂ ਬਾਹਰ ਨਹੀਂ ਆਏ। ਸੋ ਮੈਂ ਤੁਹਾਡੇ ਨਾਲ ਸੰਖੇਪ ਦੇ ਵਿੱਚ ਵਿਚਾਰ ਕਰ ਰਿਹਾ, ਕਿਉਂਕਿ ਇਹ ਜਿਹੜਾ ਇਹ ਕੌਤਕ ਹੈ, ਸਾਕਾ ਕਹਿ ਦਈਏ, ਇਹ ਪ੍ਰਸੰਗ ਕਹਿ ਲਈਏ, ਬਹੁਤ ਵੱਡਾ ਹੈ, ਬਹੁਤ ਹੀ ਪਿਆਰਾ ਹੈ। ਤੇ ਮਹਾਰਾਜ ਕਾਫੀ ਸਮੇਂ ਤੱਕ ਉਸ ਤੰਬੂ ਤੋਂ ਬਾਹਰ ਨਹੀਂ ਆਏ। ਸੰਗਤਾਂ ਦੀ ਉਡੀਕ ਹੈ ਵੀ ਮਹਾਰਾਜ ਹੁਣ ਕੀ ਕਰਦੇ ਪਏ ਨੇ। ਸੋ ਮਹਾਰਾਜ ਤੰਬੂ ਤੋਂ ਬਾਹਰ ਆਏ ਨੇ। ਵਾਰੀ-ਵਾਰੀ ਜਿਹੜੇ ਇੱਕ ਇੱਕ ਕਰਕੇ ਸਿੱਖ ਅੰਦਰ ਗਏ ਸੀ, ਭਾਈ ਦਇਆ ਰਾਮ ਜੀ, ਧਰਮ ਦਾਸ ਜੀ, ਮੋਹਕਮ ਦਾਸ ਜੀ, ਹਿੰਮਤ ਰਾਏ ਜੀ, ਸਾਹਿਬ ਜੀ, ਜੇ ਇਹ ਸਾਰੇ ਜਿਹੜੇ ਪੰਜ ਗਏ ਸੀ, ਇਹ ਇੱਕ ਇੱਕ ਕਰਕੇ ਬਾਹਰ ਆਏ। ਸਾਰਿਆਂ ਨੂੰ ਮਹਾਰਾਜ ਜੀ ਨੇ ਸੋਹਣੇ ਸ਼ਵੇਤ ਬਸਤਰ ਪਹਿਨਾਏ ਹੋਏ, ਉਹਨਾਂ ਦੇ ਸ੍ਰੀ ਸਾਹਿਬ ਗਾਤਰੇ ਸਜਾਏ ਹੋਏ, ਉਹਨਾਂ ਨੂੰ ਇੱਕ ਲਾਈਨ ਦੇ ਵਿੱਚ ਮਹਾਰਾਜ ਜੀ ਨੇ ਖੜ੍ਹੇ ਕੀਤੇ ਹੋਏ। ਔਰ ਮਹਾਰਾਜ ਜੀ ਨੇ ਫਿਰ ਕੀ ਕੀਤਾ? ਉਹਨਾਂ ਦੇ ਲਾਗੇ ਹੀ ਬਾਟਾ ਪਿਆ ਸੀ, ਖੰਡਾ ਪਿਆ ਸੀ, ਜਲ ਲੈ ਕੇ ਉਸ ਦੇ ਵਿੱਚ ਪਾਇਆ ਤੇ ਆਪ ਵੀਰ ਆਸਣ ਦੇ ਵਿੱਚ ਬੈਠ ਕੇ ਇੱਕ ਖੰਡਾ ਲੈ ਕੇ ਉਸ ਦੇ ਵਿੱਚ, ਜਲ ਦੇ ਵਿੱਚ ਫੇਰਨ ਲੱਗ ਪਏ ਤੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਜਪ ਦਾ ਪਾਠ ਕਰਨ ਲੱਗ ਪਏ। ਇਸ ਤਰ੍ਹਾਂ ਉਹਨਾਂ ਨੇ ਜਾਪ ਸਾਹਿਬ ਦੀ ਬਾਣੀ, ਪਹਿਲਾਂ ਜਪਜੀ ਸਾਹਿਬ, ਜਾਪ ਸਾਹਿਬ, ਸਵਈਏ ਔਰ ਉਹਨਾਂ ਨੇ ਚੌਪਈ ਸਾਹਿਬ ਔਰ ਆਨੰਦ ਸਾਹਿਬ ਜੀ ਦੀ ਬਾਣੀਆਂ ਦੇ, ਪੰਜ ਬਾਣੀਆਂ ਦੇ ਜਾਪ ਕੀਤੇ, ਅਰਦਾਸ ਬੇਨਤੀ ਕੀਤੀ। ਤੇ ਇਸੇ ਦੌਰਾਨ ਸੋ ਮਾਤਾ ਜੀ ਨੇ ਉਹਦੇ ਵਿੱਚ ਪਤਾਸੇ ਵੀ ਪਾਏ, ਅੰਮ੍ਰਿਤ ਨੂੰ ਮਿੱਠਾ ਬਣਾ ਦਿੱਤਾ। ਤੇ ਸੱਚੇ ਪਾਤਸ਼ਾਹ ਨੇ ਫਿਰ ਪੰਜਾਂ ਸਿੱਖਾਂ ਨੂੰ ਵਾਰੀ-ਵਾਰੀ ਖੰਡੇ ਬਾਟੇ ਦਾ ਜੋ ਸੀ ਪੌਲ ਸੀ, ਪੀਵੋ ਪਾਲ ਖੰਡ ਧਾਰ ਹੋਏ ਜਨਮ ਸੁਹੇਲਾ। ਇਹ ਅੰਮ੍ਰਿਤ ਦੀਆਂ ਬੂੰਦਾਂ ਮਹਾਰਾਜ ਜੀ ਨੇ ਪਿਆਈਆਂ, ਛਕਾਈਆਂ। ਪੰਜ ਅੱਖੀਆਂ ਦੇ ਵਿੱਚ, ਪੰਜ ਮੁਖ ਦੇ ਵਿੱਚ, ਪੰਜ ਸੀਸ ਦੇ ਵਿੱਚ ਪਾਈਆਂ, ਚੁਲੇ ਦੇ ਰੂਪ ਦੇ ਵਿੱਚ ਛਕਾਇਆ। ਔਰ ਫਿਰ ਮਹਾਰਾਜ ਜੀ ਨੇ ਸਾਰਿਆਂ ਨੂੰ ਸਾਹਮਣੇ ਸੰਗਤ ਦੇ ਖੜ੍ਹਾ ਕਰਕੇ ਮਹਾਰਾਜ ਜੀ ਨੇ ਕਿਹਾ ਵੀ ਇਹ ਜਿਹੜੇ ਸਿੰਘ ਨੇ, ਇਹ ਮੇਰਾ ਖਾਲਸਾ ਹੈ, ਇਹ ਮੇਰਾ ਖਾਲਸਾ ਰੂਪ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਇਹ ਮੈਨੂੰ ਆਪਣੇ ਪੁੱਤਰਾਂ ਨਾਲੋਂ ਵੀ ਪਿਆਰਾ, ਇਹ ਮੇਰੀ ਜਾਨ ਹੈ। ਇਹਨਾਂ ਦੇ ਲਈ ਮੈਂ ਆਪਣਾ ਜੀਵਨ ਦੇ ਦਿਆਂਗਾ, ਇਹਨਾਂ ਦੇ ਲਈ ਮੈਂ ਆਪਣਾ ਪਰਿਵਾਰ ਵਾਰ ਦਿਆਂਗਾ। ਸੋ ਇਹ ਕੌਮ ਦੀ ਅਗਵਾਈ ਕਰਨਗੇ। ਜੋ ਸਿੱਖ ਸੰਗਤ ਹੈ, ਜੋ ਇਹਨਾਂ ਪੰਜਾਂ ਨੇ ਹੁਕਮ ਕਰਨਾ ਹੈ ਤੇ ਤੁਸੀਂ ਉਸ ਨੂੰ ਮੰਨਣਾ ਹੈ। ਜਿਸ ਨੇ ਮੇਰੇ ਦਰਸ਼ਨ ਕਰਨੇ ਹੋਣ, ਇਹਨਾਂ ਪੰਜਾਂ ਦੇ ਵਿੱਚੋਂ ਦਰਸ਼ਨ ਕਰ ਸਕਦੇ ਹੋ। ਪੰਜ ਨਾ ਮਿਲਣ ਚਾਰ, ਚਾਰ ਨਹੀਂ ਤਿੰਨ, ਤਿੰਨ ਨਹੀਂ ਦੋ, ਦੋ ਨਹੀਂ ਇੱਕ। ਜੇ ਇੱਕ ਵੀ ਨਾ ਮਿਲੇ ਤੇ ਖੁਦ ਤੁਸੀਂ ਆਪ ਖੰਡੇ ਬਾਟੇ ਦੇ ਧਾਰਨੀ ਹੋ ਕੇ, ਬਾਣੀ ਬਾਣੇ ਦੇ ਧਾਰਨੀ ਹੋ ਕੇ ਆਪਣਾ ਮੂੰਹ ਆਪ ਸ਼ੀਸ਼ੇ ਦੇ ਵਿੱਚ ਦੇਖ ਲੈਣਾ। ਤੁਹਾਨੂੰ ਤੁਹਾਡੇ ਰੂਪ ਦੇ ਵਿੱਚ ਮੈਂ ਖਾਲਸੇ ਦੇ ਰੂਪ ਦੇ ਵਿੱਚ ਹਮੇਸ਼ਾ ਦਰਸ਼ਨ ਦਿੰਦਾ ਰਵਾਂਗਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਨੂੰ ਕਿਹਾ। ਨਾਲ ਹੀ ਬੇਨਤੀ ਕੀਤੀ, ਇਹ ਖਾਲਸਾ ਮੈਨੂੰ ਪਿਆਰਾ, ਪਰ ਇਹ ਮੈਨੂੰ ਉਦੋਂ ਤੱਕ ਪਿਆਰਾ, ਭਰਮ ਭੇਖ ਤੇ ਰਹੇ ਨਿਆਰਾ, ਸੋ ਖਾਲਸਾ ਸਤਿਗੁਰੂ ਹਮਾਰਾ। ਜੇ ਭਰਮ ਭੇਖ ਤੋਂ ਨਿਆਰਾ ਰਹੇਗਾ, ਜੇ ਇਹ ਕਰਮ ਕਾਂਡਾਂ ਜਾਂ ਵਿਪਰਨ ਦੀ ਰੀਤ ਦੇ ਪਿੱਛੇ ਚੱਲ ਪਿਆ, ਜਬ ਇਹ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਜੇ ਇਹ ਗਲਤ ਰੀਤਾਂ ਨੂੰ ਇਸ ਨੇ ਨਾ ਛੱਡਿਆ, ਅਪਣਾਇਆ, ਜੇ ਕਰਮ ਕਾਂਡਾਂ ਨੂੰ ਮੰਨਦਾ ਰਿਹਾ, ਜਿਵੇਂ ਅਸੀਂ ਕਹਿੰਦੇ ਹਾਂ ਵੀ ਇਹ ਪਰੰਪਰਾ ਹੈ, ਇਹ ਪੁਰਾਣੀ ਰਵਾਇਤ ਹੈ, ਇਹਨੂੰ ਅਸੀਂ ਛੱਡ ਨਹੀਂ ਸਕਦੇ, ਜਨਮ ਵੇਲੇ, ਮਰਨ ਵੇਲੇ, ਠੀਕ ਹੈ ਜੀ, ਆਨੰਦ ਕਾਰਜ ਦੇ ਵੇਲੇ, ਹੋਰ ਕੋਈ ਵੀ ਸਾਡੇ ਸਮਾਗਮ ਹੁੰਦੇ ਨੇ, ਉਹਨਾਂ ਵਿੱਚ ਕਈ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਕਰਮ ਕਾਂਡ ਹੁੰਦੇ ਨੇ, ਉਹ ਸਾਨੂੰ ਕਈ ਬਜ਼ੁਰਗ ਕਹਿ ਦਿੰਦੇ, ਇਹ ਤੇ ਚਿਰਾਂ ਤੋਂ ਚੀਜ਼ ਚੱਲਦੀ ਆ ਰਹੀ ਹੈ। ਇੱਦਾਂ ਦੀਆਂ ਚੀਜ਼ਾਂ ਤੋਂ ਮਹਾਰਾਜ ਜੀ ਨੇ ਸਾਨੂੰ ਮਨ੍ਹਾ ਕੀਤਾ ਹੈ। ਹੋਰ ਬੜਾ ਕੁਛ ਹੈ, ਮਹਾਰਾਜ ਦੇ ਬੜੇ ਹੁਕਮ ਨੇ, ਤਨਖਾਹਨਾਮੇ ਹੈ, ਰਹਿਤਨਾਮੇ ਹਨ। ਸੋ ਆਪਣੇ ਕੋਲ ਸਮਾਂ ਨਹੀਂ ਵੀ ਇਹ ਤੁਹਾਨੂੰ ਵਿਸਤਾਰ ਦੇ ਨਾਲ ਜਾਣਕਾਰੀ ਦਈਏ, ਪਰ ਇਹ ਮਹਾਰਾਜ ਜੀ ਨੇ ਕਿਹਾ ਵੀ ਇਹ ਖਾਲਸਾ ਤਾਂ ਹੈ ਜੇ ਭੇਖੀ ਨਹੀਂ ਹੈ, ਜੇ ਇਹਦਾ ਦਿਖਾਵਾ ਹੈ, ਜੇ ਅੰਦਰਲਾ ਜੀਵਨ ਨਹੀਂ ਹੈ, ਕੇਵਲ ਬਾਹਰੋਂ ਹੈ, ਫਿਰ ਇਹ ਮੇਰਾ ਖਾਲਸਾ ਵੀ ਨਹੀਂ। ਕਿਉਂਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ। ਮੈਨੂੰ ਰਹਿਤ ਪਿਆਰੀ ਹੈ, ਮੈਨੂੰ ਜੀਵਨ ਪਿਆਰਾ, ਮੈਨੂੰ ਅਸੂਲ ਪਿਆਰੇ ਨੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੀ ਸੰਗਤ ਨੂੰ ਦੱਸਿਆ।
ਇਸ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਹੱਥ ਜੋੜ ਕੇ ਬੇਨਤੀ ਕੀਤੀ ਪੰਜਾਂ ਪਿਆਰਿਆਂ ਨੂੰ, ਖਾਲਸੇ ਨੂੰ, ਵੀ ਹੁਣ ਮੈਂ ਵੀ ਗੋਬਿੰਦ ਰਾਏ ਹਾਂ, ਮੇਰੇ ਤੇ ਵੀ ਮਿਹਰ ਕਰੋ, ਮੈਨੂੰ ਵੀ ਖੰਡੇ ਬਾਟੇ ਦੀ ਪੌਲ ਦੇ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਸਜਾਓ। ਤੇ ਮਹਾਰਾਜ ਜੀ ਨੇ ਕਿਹਾ ਸੀ ਵੀ ਮੈਂ ਇਸ ਅੰਮ੍ਰਿਤ ਦੇ ਬਦਲੇ ਸਰਬੰਸ ਵਾਰ ਦਿਆਂਗਾ, ਪਰ ਮੈਨੂੰ ਖੰਡੇ ਬਾਟੇ ਦੀ ਪੌਲ ਜ਼ਰੂਰ ਛਕਾਓ। ਉਸੇ ਹੀ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਖੰਡੇ ਬਾਟੇ ਦੀ ਪੌਲ ਲਈ, ਹਜ਼ਾਰਾਂ ਸੰਗਤਾਂ ਨੇ ਵੀ ਖੰਡੇ ਬਾਟੇ ਦਾ ਉਦੋਂ ਅੰਮ੍ਰਿਤ ਛਕਿਆ। ਉਸ ਦਿਨ ਤੋਂ ਲੈ ਕੇ ਅੱਜ ਤੱਕ ਖੰਡੇ ਬਾਟੇ ਦਾ ਅੰਮ੍ਰਿਤ ਜਿਹੜਾ ਉਹ ਛਕਾਇਆ ਜਾਂਦਾ ਹੈ। ਹਰ ਸਿੱਖ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਚਾਹੀਦਾ ਹੈ, ਪਰ ਨਾ ਦੇਖਾ ਦੇਖੀ ਛਕਣਾ ਚਾਹੀਦਾ, ਨਾ ਦਬਾਅ ਦੇ ਵਿੱਚ ਛਕਣਾ ਚਾਹੀਦਾ, ਨਾ ਕਿਸੇ ਹੋਰ ਤਰੀਕੇ ਦੇ ਨਾਲ ਕਿਸੇ ਨੂੰ ਖੁਸ਼ ਕਰਨ ਦੇ ਲਈ ਛਕਣਾ ਚਾਹੀਦਾ। ਮਹਾਰਾਜ ਜੀ ਕਹਿੰਦੇ ਨੇ, ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਹੇ। ਆਪਣੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਹੈ, ਮਹਾਰਾਜ ਨੂੰ ਬੇਨਤੀ ਕਰਨੀ, ਸੱਚੇ ਪਾਤਸ਼ਾਹ ਮੇਰੇ ਤੇ ਮਿਹਰ ਕਰੋ, ਮੇਰੇ ਅੰਦਰ ਪਿਆਸ ਜਗਾਓ, ਮੇਰੇ ਅੰਦਰ ਭਾਵਨਾ ਪੈਦਾ ਕਰੋ, ਤਾਂ ਜੋ ਮੈਂ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਕੇ ਜਹਾਜ਼ੇ ਚੜ੍ਹ ਜਾਵਾਂ। ਕਿਸੇ ਵੀ ਖੰਡੇ ਬਾਟੇ ਦਾ ਜਿਸ ਨੇ ਅੰਮ੍ਰਿਤ ਛਕਿਆ, ਜਿਨ੍ਹਾਂ ਨੇ ਨਹੀਂ ਛਕਿਆ ਉਹਨਾਂ ਨਾਲ ਨਫ਼ਰਤ ਨਹੀਂ ਕਰਨੀ, ਉਹਨਾਂ ਨੂੰ ਮਾੜਾ ਨਹੀਂ ਕਹਿਣਾ, ਸਗੋਂ ਤੇ ਉਹਨਾਂ ਨੂੰ ਕਲਾਵੇ ਦੇ ਵਿੱਚ ਲੈਣਾ, ਉਹਨਾਂ ਨੂੰ ਜਲੀਲ ਨਹੀਂ ਕਰਨਾ, ਕੋਈ ਮਾੜਾ ਲਫ਼ਜ਼ ਨਹੀਂ ਬੋਲਣਾ, ਕਿਉਂਕਿ ਅਸੀਂ ਸਾਰਾ ਹੀ ਇੱਕ ਪਰਿਵਾਰ ਹਾਂ। ਗੁਰੂ ਗੋਬਿੰਦ ਸਿੰਘ ਦਾ ਅਸੀਂ ਸਿੱਖ ਜਿਹੜੇ ਸਾਰਾ ਪਰਿਵਾਰ ਹਾਂ। ਪਰਿਵਾਰ ਵਿੱਚ ਕਈ ਤਰ੍ਹਾਂ ਦੇ ਜੀਅ ਹੁੰਦੇ ਨੇ, ਸਾਰਿਆਂ ਦੇ ਵਿਚਾਰ ਨਹੀਂ ਮਿਲਦੇ, ਸਾਰਿਆਂ ਦੇ ਸੁਭਾਅ ਨਹੀਂ ਮਿਲਦੇ। ਕਈ ਗੁੱਸੇਖੋਰ ਹੁੰਦੇ ਨੇ, ਕਈ ਬੜੇ ਨਿਮਰਤਾ ਵਾਲੇ ਹੁੰਦੇ ਨੇ, ਠੀਕ ਹੈ, ਕਈ ਕਾਹਲੇ ਪੈਣ ਵਾਲੇ ਹੁੰਦੇ ਨੇ, ਕਈ ਸ਼ਾਂਤੀ ਵਾਲੇ ਹੁੰਦੇ ਨੇ, ਬਹੁਤ ਕਈ ਤਰ੍ਹਾਂ ਦੇ। ਸੋ ਇਸ ਕਰਕੇ ਪਰਿਵਾਰ ਅਸੀਂ ਸਾਰਾ ਸਿੱਖ ਪਰਿਵਾਰ ਹਾਂ। ਸਾਰਿਆਂ ਨੇ ਅਸੀਂ ਇਕੱਠੇ ਹੋ ਕੇ ਰਹਿਣਾ, ਸਾਰਿਆਂ ਨੇ ਇੱਕ ਦੂਜੇ ਨਾਲ ਪ੍ਰੇਮ ਕਰਨਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਮਹਾਰਾਜ ਸਾਨੂੰ ਦੱਸ ਦਿੱਤਾ, ਸੱਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅਸੀਂ ਇੱਕ ਦੂਜੇ ਨਾਲ ਈਰਖਾ ਨਹੀਂ ਕਰਨੀ, ਇੱਕ ਦੂਜੇ ਨੂੰ ਨੀਵਾਂ ਨਹੀਂ ਦਿਖਾਉਣਾ, ਇੱਕ ਦੂਜੇ ਨੂੰ ਕੋਈ ਵੀ ਨਫ਼ਰਤ ਦੀ ਭਾਵਨਾ ਨਾਲ ਨਹੀਂ ਦੇਖਣਾ। ਜੇ ਕੋਈ ਮਾੜਾ ਹੈ, ਉਹਨੂੰ ਆਪਣੇ ਨਾਲ ਰਲਾਉਣਾ, ਜੇ ਕੋਈ ਗਲਤੀ ਕਰਦਾ, ਉਹਨੂੰ ਆਪਣੇ ਕਲਾਵੇ 'ਚ ਲੈ ਕੇ ਉਹਨੂੰ ਬੜੇ ਪਿਆਰ ਨਾਲ ਅਸੀਸ ਦੇਣੀ ਹੈ। ਜਿਵੇਂ ਅਸੀਂ ਆਪਣੀ ਧੀ ਤੇ ਪੁੱਤ ਨੂੰ ਲੈ ਕੇ ਨਾ ਆਪਣੇ ਕਲਾਵੇ ਵਿੱਚ ਸਿਰ ਤੇ ਹੱਥ ਰੱਖ ਕੇ ਮਤਲਬ ਪਿਆਰ ਕਰਦੇ ਹਾਂ, ਐਦਾਂ ਹੀ ਕੋਈ ਵੀ ਸਿੱਖ ਹੈ, ਕੋਈ ਵੀ ਹੈ, ਕੋਈ ਵੀ ਕੈਸਾ ਵੀ ਹੈ, ਉਹਨੂੰ ਆਪਣੇ ਕਲਾਵੇ ਵਿੱਚ ਲੈ ਕੇ, ਪ੍ਰੇਮ ਦੇ ਨਾਲ ਲੈ ਕੇ ਆਪਣੇ ਪਰਿਵਾਰ ਵਾਂਗੂ ਆਪਾਂ ਇਕੱਠੇ ਹੋ ਕੇ ਚੱਲਣਾ, ਕਿਉਂਕਿ ਮਹਾਰਾਜ ਦਾ ਹੁਕਮ ਹੈ, ਗੁਰਮੁਖ ਬੈਸੋ ਸਫਾ ਵਿਛਾਏ। ਬੈਠ ਕੇ ਪ੍ਰੇਮ ਦੇ ਨਾਲ ਅਸੀਂ ਸਾਰੀ ਚੀਜ਼, ਗੱਲਬਾਤ, ਹਰ ਚੀਜ਼ ਕਰਨੀ ਹੈ। ਇੱਕ ਦੂਜੇ ਦਾ ਸਤਿਕਾਰ ਰੱਬ ਵਾਂਗੂ ਕਰਨਾ ਹੈ।
ਔਰ ਹਮੇਸ਼ਾ ਗੁਣਾਂ ਦੀ ਸਾਂਝ ਪਾਣੀ ਹੈ, ਔਗਣਾਂ ਨੂੰ ਛੱਡਣਾ। ਸੋ ਜਿਹੜੀਆਂ ਸੰਖੇਪ ਦੇ ਵਿੱਚ ਵਿਚਾਰਾਂ ਨੇ, ਅੱਜ ਖਾਲਸਾ ਸਾਜਨਾ ਦਿਵਸ ਹੈ। ਸੋ ਮਹਾਰਾਜ ਜੀ ਨੇ 1708 ਵਿੱਚ ਜਦੋਂ ਸਰੀਰ ਛੱਡਿਆ, ਉਦੋਂ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਗਏ ਤੇ ਮਹਾਰਾਜ ਜੀ ਨੇ ਸਾਨੂੰ ਬਹੁਤ ਉੱਚਾ ਸੁੱਚਾ ਜੀਵਨ ਦਿੱਤਾ ਹੈ। ਸੋ ਅੱਜ ਦੇ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ। ਸੋ ਨਾਲ ਹੀ ਵਿਸਾਖ ਦੇ ਮਹੀਨੇ ਦੀ ਆਰੰਭਤਾ ਹੋਈ ਹੈ, ਸਮਾਂ ਨਹੀਂ ਇਜਾਜ਼ਤ ਦਿੰਦਾ ਹੋਰ ਮੈਂ ਵਿਸਥਾਰ ਦੇ ਨਾਲ ਕੋਈ ਵਿਚਾਰ ਕਰਾਂ, ਕਿਉਂਕਿ ਹੋਰ ਬਾਕੀ ਵੀ ਬਹੁਤ ਕੰਮ ਹੁੰਦੇ ਹਨ। ਸੋ ਸੰਗਤਾਂ ਨੂੰ ਬੇਨਤੀ ਹੈ, ਸੰਗਰਾਂਦ ਵਾਲੇ ਦਿਨ ਜੋ ਗੁਰੂ ਕੀ ਗੋਲਕ ਹੈ, ਉਹ ਗਿਣੀ ਜਾਂਦੀ ਹੈ। ਤੇ ਜਿਸ ਨੇ ਕੋਈ ਭਾਣ ਲੈਣਾ ਹੋਣ, ਪਰਚੀਆਂ ਲੈਣੀਆਂ ਹੋਣ, ਜਿਵੇਂ ਭੋਗ ਪੈਂਦਾ, ਉਹਦੇ ਤੋਂ ਅੱਧਾ ਕੁ ਘੰਟੇ ਬਾਅਦ ਆ ਕੇ, ਪੌਣੇ ਘੰਟੇ ਬਾਅਦ ਆ ਕੇ ਜ਼ਰੂਰ ਆਪਣੀਆਂ ਜੋ ਭਾਣ ਪਰਚੀਆਂ ਲੈ ਜਾਓ, ਕਿਉਂਕਿ ਸੰਗਤ ਅਕਸਰ ਲੈ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਕ ਦੋ ਦਿਨ ਬਾਅਦ ਫਿਰ ਮਿਲਦੀ ਨਹੀਂ ਭਾਣ, ਫਿਰ ਕਈ ਨਾਰਾਜ਼ ਹੋ ਜਾਂਦੇ ਨੇ, ਸਾਨੂੰ ਭਾਣ ਨਹੀਂ ਮਿਲਦੀ ਜਾਂ ਪਰਚੀਆਂ ਨਹੀਂ ਮਿਲਦੀਆਂ। ਬੇਨਤੀ ਹੈ ਕਿ ਸੰਗਰਾਂਦ ਵਾਲੇ ਦਿਨ ਹੀ ਕਿਰਪਾ ਕਰੋ, ਆਪ ਸਾਰੇ ਹੀ ਜੋ ਪਰਚੀਆਂ ਭਾਣ ਹੈ, ਉਹ ਜਿਹੜੀ ਉਹ ਆਪ ਜੀ ਲੈ ਕੇ ਜਾਓ, ਤਾਂ ਜੋ ਫਿਰ ਬਾਅਦ ਵਿੱਚ ਕੋਈ ਇਸ ਤਰ੍ਹਾਂ ਕਿਸੇ ਨੂੰ ਨਾ ਲੱਗੇ ਵੀ ਸਾਨੂੰ ਮਿਲੀ ਨਹੀਂ, ਕਿਉਂਕਿ ਭਾਣ ਵੀ ਓਨੀ ਕੁ ਹੁੰਦੀ ਇਹਨਾਂ ਦਿਨਾਂ ਦੇ ਵਿੱਚ, ਜਦੋਂ ਗਰਮੀਆਂ ਦੇ ਦਿਨ ਆ ਜਾਂਦੇ ਹਨ। ਸੋ ਸੀਮਤ ਹੀ ਹੁੰਦੀ ਹੈ, ਤੋ ਸਾਰਿਆਂ ਨੂੰ ਵੰਡਣੀ ਹੁੰਦੀ ਹੈ। ਸੋ ਇਸ ਕਰਕੇ ਇਹ ਬੇਨਤੀ ਹੈ ਕਿ 10 ਦਿਨ ਬਾਅਦ ਮੰਗਦੇ ਨੇ, 15 ਦਿਨ ਬਾਅਦ ਮੰਗਦੇ ਹਨ, ਤੇ ਨਾ ਦਿੱਤੀ ਜਾਏ ਤੇ ਉਹ ਕਈ ਵਾਰ ਨਾਰਾਜ਼ ਵੀ ਹੁੰਦੇ ਨੇ, ਸ਼ਾਇਦ ਜਾਣ ਕੇ ਨਹੀਂ ਦਿੱਤੀ। ਇੱਦਾਂ ਦੀ ਕੋਈ ਗੱਲ ਨਹੀਂ ਹੈ, ਉਹ ਪਹਿਲਾਂ ਹੀ ਦੇ ਦਿੱਤੀ ਜਾਂਦੀ ਹੈ। ਸੋ ਇਹ ਖਾਸ ਬੇਨਤੀ ਹੈ ਵੀ ਸੰਗਰਾਂਦ ਵਾਲੇ ਦਿਨ ਜਿਸ ਸਮੇਂ ਗੋਲਕ ਖੁੱਲ੍ਹਦੀ ਹੈ, ਜਦੋਂ ਗਿਣਤੀ ਹੋ ਜਾਂਦੀ ਹੈ, ਉਸ ਤੋਂ ਬਾਅਦ ਆ ਕੇ ਆਪ ਜੀ ਨੇ ਕੋਈ ਪਰਚੀ ਲੈਣੀ ਹੈ, ਭਾਣ ਲੈਣੀ ਹੈ, ਬੜੇ ਸਤਿਕਾਰ ਪਿਆਰ ਦੇ ਨਾਲ ਪ੍ਰਾਪਤ ਕਰ ਸਕਦੇ ਹੋ। ਸੋ ਮਹਾਰਾਜ ਆਪ ਜੀ ਨੂੰ ਸਭ ਨੂੰ ਚੜ੍ਹਦੀਆਂ ਕਲਾਂ ਬਖਸ਼ਣ, ਸਾਰਿਆਂ ਨੂੰ ਤੰਦਰੁਸਤੀਆਂ ਦੇਣ। ਆਪ ਜੀ ਦੇ ਸਾਰਿਆਂ ਦੇ ਬੱਚੇ ਦੇਸ਼ ਪ੍ਰਦੇਸ਼ ਬੈਠੇ ਨੇ, ਕਾਰੋਬਾਰ ਕਿਰਤ ਕਮਾਈਆਂ ਕਰ ਰਹੇ ਨੇ, ਮਹਾਰਾਜ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰੇ, ਸਭ ਦੇ ਪਰਿਵਾਰਾਂ ਨੂੰ ਤੰਦਰੁਸਤੀਆਂ ਮਹਾਰਾਜ ਬਖਸ਼ੇ। ਔਰ ਅਸੀਂ ਖਿਨ ਖਿਨ ਭੁੱਲਣਹਾਰ ਆਂ, ਮਹਾਰਾਜ ਸਾਨੂੰ ਸਿੱਧੇ ਰਸਤੇ ਪਾਏ, ਬਾਣੀ ਬਾਣਾ ਬਖਸ਼ਿਸ਼ ਕਰੇ। ਸੋ ਲੱਖ ਲੱਖ ਵਧਾਈਆਂ ਹੋਣ ਅੱਜ ਦੇ ਪਾਵਨ ਪਵਿੱਤਰ ਦਿਨ ਦੀਆਂ। ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ। ਆਓ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਜਾਪ ਕਰੀਏ, ਅਰਦਾਸ ਬੇਨਤੀ ਕਰੀਏ, ਸਰਬੱਤ ਦਾ ਭਲਾ ਮੰਗੀਏ ਤੇ ਗੁਰੂ ਕੋਲੋਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।